Italy ਕਿਵੇਂ ਲੱਗਿਆ?
No, buono.
Buono.
No, molto bene. Poco poco bene.
Poco poco bene.
Poco poco। ਪੈਸੇ ਇੰਡੀਆ ਤੋਂ ਹੀ ਕਨਫਰਮ ਕਰਕੇ ਆਵੋ, ਪਰ ਇੱਥੇ ਕੁੜੀਆਂ ਦਾ ਬਹੁਤ ਔਖਾ ਹੈ। ਅਸੀਂ ਆਪਣੇ ਆਪ ਨੂੰ ਬਹੁਤ ਮੈਨੇਜ ਕੀਤਾ।
ਹਵਾ ਬਹੁਤ ਤੇਜ਼ ਚੱਲਦੀ ਆ, ਮੈਨੂੰ ਲੱਗਦਾ ਮੀਂਹ ਵੀ ਆਊਗਾ। ਇਹਨੂੰ ਬਹੁਤ ਸ਼ੌਂਕ ਆ ਗੰਨੇ ਚੂਪਣ ਦਾ, ਨਾਲੇ ਇਹ ਨਾ Italy ਦਾ ਜੰਪਲ ਆ।
ਭੈਣੋ, ਆਵਾਜ਼ ਤੁਹਾਡੀ ਜਿੱਦਾਂ ਗਿੱਧੇ ਚ ਆਉਂਦੀ ਨਾ ਬੋਲੀਆਂ ਦੀ, ਉਦਾਂ ਆਉਣੀ ਚਾਹੀਦੀ, ਪਤਾ ਲੱਗ ਜਾਵੇ ਮੇਰੀਆਂ ਭੈਣਾਂ।
ਜਸਤੇਰਨਾ ਤੋਂ ਆਂਟੀ ਜੀ, ਇਹਨਾਂ ਨੇ ਹਮੇਸ਼ਾ ਬੁੱਕ ਦੀ ਸਟਾਲ ਲਾਈ ਹੁੰਦੀ। ਫੀਲੇ ਬਹੁਤ ਲੰਬੇ ਲੱਗੇ ਹੋਏ ਆ ਉੱਥੇ ਤੱਕ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਏ ਸੋ ਨਿਹਾਲ।
ਸਤਿ ਸ੍ਰੀ ਇਹਦੇ ਫੀਤੇ ਵੀ ਕਲਰਫੁੱਲ ਵਾ ਤੇ ਆ ਵੀ ਸਾਰਾ ਕਲਰਫੁੱਲ ਆ। Sat sri akal ji sarea nu, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚੱਲੇ ਹਾਂ lavinio Nagarkirtan ਤੇ, ਤੇ ਸਾਡੇ ਨੇੜੇ ਹੀ ਸ਼ਹਿਰ ਵਾ, ਉੱਥੇ ਅੱਜ ਨਗਰ ਕੀਰਤਨ ਵਾ। ਤੇ ਇੱਧਰ ਮੇਰੇ ਨੰਨੇ ਮੁੰਨੇ ਵੀ ਰੈਡੀ ਹੋ ਕੇ ਬੈਠ ਗਏ ਤੇ ਸਾਥੋਂ ਪਹਿਲਾਂ ਹੀ ਤਿਆਰ ਹੋ ਗਏ। ਬਸ ਮੈਂ ਵਾਲ ਕਰਨੇ ਆ, ਨਹਾ ਕੇ ਆਈ ਸੀ ਤੇ ਇਹਨਾਂ ਨੂੰ ਅਸੀਂ ਪਹਿਲਾਂ ਹੀ ਤਿਆਰ ਕਰ ਦਿੰਦੇ ਹੁੰਦੇ ਆ ਨਾ। ਕਹਿੰਦੇ ਨੰਨੇ ਮੁੰਨੇ ਕਹੀ ਜਾਂਦੇ, ਅਸੀਂ ਸ਼ਿਨਚੈਨ ਆ। ਸ਼ਿਨਚੈਨ ਹੁੰਦੇ ਨੰਨੇ ਮੁੰਨੇ? ਮੰਮਾ ਲਈ ਤਾਂ ਨੰਨੇ ਮੁੰਨੇ ਹੀ ਹੁੰਦੇ ਆ ਪੁੱਤ। ਤੇ ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ ਤੇ ਨਾਲੇ ਤੁਹਾਨੂੰ ਆਪਾਂ ਨਗਰ ਕੀਰਤਨ ਦੇ ਦਰਸ਼ਨ ਕਰਵਾਉਂਦੇ ਆ। ਨਾਲੇ ਤੁਸੀਂ ਬਲੌਗ ਦੇ ਵਿੱਚ ਦੇਖੋ ਕਿੰਨੇ ਆਪਣੇ ਪੰਜਾਬੀ Italy ਦੇ ਵਿੱਚ ਆਏ ਹੋਏ ਨੇ, ਕਿਉਂਕਿ lavinio ਦੇ ਵਿੱਚ ਬਹੁਤ ਇੰਡੀਅਨ ਆਪਣੇ ਰਹਿੰਦੇ ਨੇ ਪੰਜਾਬੀ ਤੇ ਉੱਥੇ ਬਹੁਤ ਇਕੱਠ ਹੁੰਦਾ ਨਗਰ ਕੀਰਤਨ ਤੇ। ਤੇ ਤੁਹਾਨੂੰ ਵੀ ਦਿਖਾਉਂਦੇ ਆ ਸਾਰਾ ਪ੍ਰੋਗਰਾਮ ਤੇ ਨਾਲੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਓਕੇ ਜੀ, ਮਿਲਦੇ ਆਪਾਂ ਤੁਹਾਨੂੰ lavinio ਚੱਲ ਕੇ। ਕਿੰਨੀ ਜਲਦੀ ਆਏ ਆ, ਫਿਰ ਵੀ ਮੈਨੂੰ ਪਾਰਕਿੰਗ ਫੁੱਲ ਹੋਈ ਪਈ ਆ। ਅਸੀਂ ਇੰਗਲਿਸ਼ ਚ ਬੋਲ
ਇੰਗਲਿਸ਼ ਚ ਵੀ ਨਹੀਂ।
ZODERACO। ਹਵਾ ਬਹੁਤ ਤੇਜ਼ ਚੱਲਦੀ ਆ, ਮੈਨੂੰ ਲੱਗਦਾ ਮੀਂਹ ਵੀ ਆਊਗਾ। ਪਹੁੰਚ ਗਏ ਅਸੀਂ lavinio ਨਗਰ ਕੀਰਤਨ ਤੇ। ਨਗਰ ਕੀਰਤਨ ਤਾਂ ਹਜੇ ਗੁਰੂ ਘਰੋਂ ਤੁਰੂਗਾ। ਜੀ ਵੀ ਠੰਡ ਲੱਗਦੀ, ਰੁਮਾਲ ਕਿੱਥੇ? ਪਾਪਾ ਤੋਂ ਰੁਮਾਲ ਲੈ ਕੇ ਆ ਪੁੱਤ।
ਇਹ ਕੋਲ ਆ।
ਤੇ ਜੁਬੀ ਨੂੰ ਜ਼ੁਕਾਮ ਵੀ ਹੋਇਆ ਪਿਆ। ਪਹਿਲੀ ਵਾਰ ਮੈਨੂੰ ਲੱਗਦਾ ਸਰਦੀਆਂ ਦੇ ਵਿੱਚ ਇਦਾਂ ਹੋਇਆ ਨਗਰ ਕੀਰਤਨ, ਨਹੀਂ ਗਰਮੀਆਂ 'ਚ ਹੀ ਹੁੰਦੇ ਜ਼ਿਆਦਾਤਰ। ਇੱਧਰ ਕਰ।
ਮਨਵੀਰ ਹੁਣੀ ਤੇ ਪੱਕਾ ਆਇਆ ਤੇ ਉਹਦੀ ਫਸਲ ਤੋਂ।
ਲੈ ਫਸਲ।
ਉਹਨਾਂ ਦੇ ਕੋਲ ਇਹ ਵਾਲੀ ਫਸਲ ਲੈਤੀ ਹੈ, ਸਟਿਚ ਵਾਲੀ।
ਉਹਨੇ ਪਹਿਲਾਂ ਆ ਕੇ ਤੇ ਫਸਲ ਲੈਤੀ ਸਿੱਧੀ ਆ। ਸੱਚੀ ਅੱਜ ਹਵਾ ਵਾ।
ਕਿਉਂਕਿ ਉਹਨਾਂ ਨੂੰ
ਦੁਪੱਟਾ ਵੀ ਨਹੀਂ ਖੜਦਾ ਏਦਾਂ ਸਿਰ ਤੇ, ਔਖਾ ਹੋ ਜਾਣਾ।
ਜੋ ਇੱਧਰ ਦੇਖੀ।
ਜੀ ਦੇ।
Macchina ਚਲਾ।
ਕਿੱਥੇ?
ਤੇਰੇ ਕੱਪੜੇ ਪਾਏ।
ਕਿੱਥੇ ਗਈ? ਇੱਥੇ ਕਿੱਥੇ ਸੀਗੀ?
ਲੈ ਲਾ।
ਨਹੀਂ ਨਹੀਂ, ਸੱਚੀ ਸੀ ਇੱਥੇ ਕਿਤੇ।
ਹੁਣ ਆਪਾਂ ਉੱਥੋਂ ਰੋਡ ਕ੍ਰੋਸ ਕਰਕੇ ਜਾਣਾ ਹੈ। ਸਟੇਸ਼ਨ ਵਾ, lavinio ਦਾ ਸਟੇਸ਼ਨ ਵਾ। ਇੱਧਰ ਵੀ ਰੋਡ, ਇੱਧਰ ਵੀ ਚਾਰੇ ਪਾਸੇ।
ਇੱਥੇ ਤੁਹਾਨੂੰ ਸਾਰੇ ਇੰਡੀਅਨ ਮਿਲਣਗੇ ਹੁਣ। ਕਈ ਇਟਾਲੀਅਨ ਲੋਕ ਵੀ ਆਏ ਹੁੰਦੇ ਆ। ਇੱਥੇ ਆ ਸਟੇਸ਼ਨ, ਇੱਥੋਂ ਐਂਟਰੀ ਜਿੱਥੇ ਨਗਰ ਕੀਰਤਨ ਪਹੁੰਚਣਾ ਵਾ। ਬਹੁਤ ਸੰਗਤ ਪਹੁੰਚ ਗਈ ਆ। ਪਹਿਲਾਂ ਆਪਾਂ ਟੇਕਦੇ ਆ ਮੱਥਾ, ਫਿਰ ਛਕਾਂਗੇ ਲੰਗਰ। ਪਾਣੀ ਦੀ ਬੋਤਲਾਂ ਇੱਥੇ ਰੱਖੀਆਂ ਹੋਈਆਂ ਹੱਥ ਧੋਣ ਲਈ। ਹੱਥ ਧੋ ਲਈ ਆਪਾਂ। It's okay. ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਚੱਲ ਕੇ। ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੋਇਆ ਵਾ, ਪਰ ਮੀਂਹ ਦਾ ਥੋੜ੍ਹਾ ਜਿਹਾ ਡਰ ਆ, ਬਾਬਾ ਜੀ ਕਰਕੇ ਮੀਂਹ ਨਾ ਆਵੇ, ਨਹੀਂ ਸਾਰਾ ਪ੍ਰੋਗਰਾਮ ਖਰਾਬ ਹੋ ਜੂ। ਠੰਡ ਵੀ ਆ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਣਾ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ।
ਸਿਰ ਸਾਹਾਂ ਦੇ ਸ਼ਾਹ। ਸ੍ਰੀ ਅਕਾਲ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੀਲੇ ਬਹੁਤ ਲੰਬੇ ਲੱਗੇ ਹੋਏ ਆ ਉੱਥੇ ਤੱਕ। ਜੈਸਮੀਨ ਲੈ ਲਓ ਪੁੱਤ। ਖਾਣੇ ਨਹੀਂ? ਚਾਹ ਲੈਣੀ ਨਾਲ? ਹੁਣ ਆਪਾਂ ਛਕਦੇ ਹਾਂ ਬ੍ਰੈਡ ਪਕੌੜਿਆਂ ਦਾ ਲੰਗਰ ਨਾਲ ਚਾਹ ਦੇ। ਇੱਥੇ ਆ ਪ੍ਰਸ਼ਾਦੇ ਦਾ ਲੰਗਰ। ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ। ਇਹ ਨੇ ਜਸਤੇਰਨਾ ਤੋਂ ਆਂਟੀ ਜੀ। ਇਹਨਾਂ ਨੇ ਹਮੇਸ਼ਾ ਬੁੱਕ ਦੀ ਸਟਾਲ ਲਾਈ ਹੁੰਦੀ ਆ, ਪੰਜਾਬੀ ਬੁੱਕ ਦੀਆਂ। ਬਹੁਤ ਵਧੀਆ। ਹਾਂਜੀ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ।
ਇਹਨਾਂ ਤੁਸੀਂ ਕਿਤਾਬ ਲੈ ਕੇ ਜਾਣੀ ਆ। ਅਸੀਂ ਇੱਥੇ ਉੱਦਾਂ ਤੁਹਾਡਾ ਨਾਂ ਤੇ ਤੁਹਾਡਾ
ਹੂੰ। ਬੱਚਿਆਂ ਦੇ ਪੜ੍ਹਨ ਲਈ। ਹੋਰ ਦੱਸੋ ਕਿੱਦਾਂ ਆਂਟੀ, ਠੀਕ ਠਾਕ ਵਧੀਆ? ਹਾਂਜੀ, ਅਸੀਂ ਵਧੀਆ ਠੀਕ ਠਾਕ। ਹਾਂਜੀ ਹਾਂਜੀ, ਸਾਰੇ ਵਧੀਆ ਠੀਕ ਠਾਕ। ਹਾਂਜੀ ਹਾਂਜੀ, ਆਏ ਆ। ਹਾਂਜੀ, ਅੱਗੇ ਚੱਲ ਕੇ। ਹਾਂਜੀ, ਵਧੀਆ ਜੀ। ਇੱਥੇ ਆ ਜਲੇਬੀਆਂ ਦਾ ਲੰਗਰ, ਗਰਮਾ ਗਰਮ ਜਲੇਬੀ। ਇਹ ਵੀ ਜੂਸ ਦੀ ਸੇਵਾ ਕਰਦੇ ਆ ਸਾਰੇ।
ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਭਾਜੀ ਮਾੜਿਆ ਤੋਰੀ ਚੱਲੋ, ਤੋਰੀ ਚੱਲੋ।
ਵਾਹਿਗੁਰੂ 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 ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਮਨ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇੱਥੇ ਆ ਕੌਫੀ ਦਾ ਲੰਗਰ।
ਤੇਰੇ ਕਦਮ ਸਲਾਮ, ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਮ, ਗਨੀਮ ਤੇਰੀ ਸਿਫਤ, ਸੱਚੇ ਪਾਤਸ਼ਾਹ, ਗਨੀਮ ਤੇਰੀ ਸਿਫਤ, ਸੱਚੇ ਪਾਤਸ਼ਾਹ।
ਜੁਬੀ ਨੂੰ ਖੰਘ ਹੋਈ ਹੋਈ ਆ, ਉਹਦੇ ਲਈ ਆਪਾਂ ਲਿਆ ਵਾ ਕੁਲਚਾ। ਤਲੀ ਚੀਜ਼ ਨਹੀਂ ਉਹਨੂੰ ਖਵਾਉਣੀ।
ਪਹਿਲਾਂ ਇੱਧਰ ਪਾਓ, ਇੱਧਰੋਂ ਐ ਵੀ ਨਹੀਂ ਹੋਊਗਾ।
ਇੱਥੇ ਆ ਫਰੂਟੀਆਂ ਦਾ ਲੰਗਰ। ਸਭ ਤੋਂ ਪਹਿਲਾਂ ਆਪਾਂ ਛਕਦੇ ਹਾਂ ਸਮੋਸਿਆਂ ਦਾ ਲੰਗਰ, ਫਿਰ ਚੱਲ ਕੇ ਬੈਠਦੇ ਹਾਂ, ਗੁਰਬਾਣੀ ਸੁਣਦੇ ਹਾਂ। ਵਾਹਿਗੁਰੂ।
ਪਿਆਰਿਓ, ਜਿਹੜੀਆਂ ਸੰਗਤਾਂ ਬੈਠੀਆਂ,
ਬੱਦਲ ਬਹੁਤ ਜ਼ਿਆਦਾ ਹੋਏ ਪਏ ਆ।
ਮੈਂ ਕੋਈ ਨਾਰਾ ਤੇ ਲਵਾਇਆ ਨਹੀਂ ਵੀ ਅੱਜ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਦੁਬਾਰਾ ਭੈਣੋ, ਆਵਾਜ਼ ਤੁਹਾਡੀ ਜਿੱਦਾਂ ਗਿੱਧੇ ਚ ਆਉਂਦੀ ਨਾ ਬੋਲੀਆਂ ਦੀ, ਉਦਾਂ ਆਉਣੀ ਚਾਹੀਦੀ, ਪਤਾ ਲੱਗ ਜਾਵੇ ਮੇਰੀਆਂ ਭੈਣਾਂ lavinio Nagarkirtan ਦੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਆਏ। ਤੁਹਾਡੇ ਬੱਚੇ ਵੀ ਘਰੇ ਜਾ ਕੇ ਤੁਹਾਨੂੰ ਸਵਾਲ ਕਰਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਲੰਗਰ ਛਕ ਆਉਂਦੇ ਆ ਗੋਇੰਦਵਾਲ ਸਾਹਿਬ ਤੋਂ, ਉਹ ਤੁਹਾਡਾ ਬਾਬਾ ਸ਼ੇਖ ਬੰਦੇ ਵਾਲਾ ਖੀਰ ਵਾਲਾ, ਉਹਦੇ ਪਿੰਡਾਂ ਦੇ ਕੋਲ ਦੀ ਲੰਘੇ 92 ਪਾਤਸ਼ਾਹ।
ਬਸ
ਫਿਰ ਜਦੋਂ ਉਹਨਾਂ ਦੇ।
ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਪਹਾੜ ਜਨਮ ਨਾਲ ਹੀ ਟ੍ਰੇਨ ਆ ਗਈ ਆ। ਟ੍ਰੇਨ 'ਚ ਵੀ ਜੈਕਾਰੇ ਲਾਉਂਦੇ ਆ ਨਾ। ਕਿੰਨਾ ਰੌਲਾ ਪਾਇਆ ਏ। ਫਾਟਕ ਲੱਗੇ ਆ ਨਾ, ਉਹਦੇ ਚੱਕ ਕੇ ਗਏ। ਟ੍ਰੇਨ ਲੰਘੀ ਆ ਨਾ, ਉਹਦੇ ਕਰਕੇ ਆ। ਨਗਰ ਕੀਰਤਨ ਦੀ ਸਮਾਪਤੀ ਹੋ ਗਈ ਆ ਤੇ ਸਾਰੇ ਹੁਣ ਚੱਲੇ ਆਪਣੇ ਘਰਾਂ ਨੂੰ ਵਾਪਸ। ਅਸੀਂ ਵੀ ਚੱਲੇ ਹਾਂ ਜੁਦਾਕੋ ਮਾਰਕੀਟ ਦੇ ਵਿੱਚ। ਮੈਨੂੰ ਇੱਥੇ ਮੇਰੀ ਫਰੈਂਡ ਮਿਲ ਗਈ, ਕਿੱਦਾਂ lavinio ਤੋਂ।
ਹੈਲੋ।
ਤੇ ਆਪਾਂ ਹੁਣ ਮਾਰਕੀਟ 'ਚ ਘੁੰਮਦੇ ਆ ਸਾਰੇ ਜਾਣੇ। ਕਰਨੀ ਤੁਸੀਂ ਸ਼ਾਪਿੰਗ?
ਚਾਓ, ਹਾਂਜੀ।
ਚਾਓ।
ਜਦਾਕੋ ਚੱਲੋ, ਜਦਾਕੋ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ Italy ਆਇਆਂ ਨੂੰ?
ਸਾਨੂੰ due mesi, due anno।
ਦੂਏ
ਤੁਹਾਨੂੰ ਕਿੰਨਾ ਸਾਲ ਹੋ ਗਿਆ Italy ਆਇਆਂ ਨੂੰ?
1.5 ਸਾਲ।
1.5 ਸਾਲ।
Italian ਚ ਦੱਸੋ, ਇਟਾਲੀਅਨ, ਤੁਹਾਨੂੰ ਇਟਾਲੀਅਨ ਕਿੰਨੀ ਗਿਆਨ ਲੱਗ?
Italian ਚ ਦੱਸ।
Uno mezzo।
Uno mezzo, ਠੀਕ ਆ।
Uno mezzo, uno mezzo, sei no no uno anno sei mesi।
ਹਾਂ, ਓਹੋ, uno mezzo ਤਾਂ ਮੈਂ Brava, bravissima, ਸਹੀ ਆ।
ਹੋਰ।
ਸਾਲ ਨੂੰ ਕਹਿੰਦੇ anno, ਮੈਂ ਮਹੀਨੇ ਨੂੰ ਕਹਿੰਦੇ mese।
ਹਾਂਜੀ। ਮਹੀਨੇ ਨੂੰ ਕਹਿੰਦੇ sei mesi।
Italy ਕਿਵੇਂ ਲੱਗਿਆ? ਲੈ
No, buono.
Buono।
No molto bene. Poco poco bene.
Poco poco bene, ਠੀਕ ਆ।
Poco poco bene।
Punjab ਵਾਲਾ ਹੀ ਮਾਹੌਲ ਰਹਿੰਦਾ ਸਾਡੇ ਇੱਥੇ Italy ਦੇ ਵਿੱਚ, ਫੁੱਲ ਮਸਤ।
ਹਾਂ, ਪੰਜਾਬ ਵਾਲਾ।
ਸਹੀ ਗੱਲ ਆ। ਲੱਗ ਜਾਣਾ ਜੀ ਬਸ ਹੌਲੀ ਹੌਲੀ।
ਨਹੀਂ ਜੀ ਤਾਂ ਲੱਗ ਗਿਆ ਏ।
ਹੂੰ।
ਆਪਾਂ ਇੱਧਰ ਦੀ ਚੱਲਦੇ ਆ। ਇੱਧਰ ਨੂੰ ਨਹੀਂ ਨਾ ਪਤਾ ਕਿੱਧਰ ਨੂੰ ਜਾਣਾ।
ਕੀ ਨੀ ਵਧੀਆ ਲੱਗਿਆ Italy ਦਾ?
Italy 'ਚ ਹਨਾ ਵੈਸੇ ਸਾਰਾ ਕੁਝ ਸਹੀ ਆ, ਜਦੋਂ ਬੰਦਾ ਹਨਾ ਆਂਦਾ ਤੇ ਉਦੋਂ ਚੰਗੀ ਤਰ੍ਹਾਂ ਏਜੰਟ ਨਾਲ ਸਾਰੀ ਗੱਲ ਕਰਕੇ ਆਵੇ। ਇੱਥੇ ਲੋਕ ਬਹੁਤ ਜਿੱਦਾਂ ਕਹਿੰਦੇ ਪੈਸੇ ਲੈ ਲੈਂਦੇ ਆ, ਇੱਥੇ ਆ ਕੇ ਕੰਮ ਨਹੀਂ ਕਰਾਉਂਦੇ।
ਖਰਾਬ ਕਰਦੇ ਆ।
ਇਸ ਕਰਕੇ ਤੁਸੀਂ ਆਪਣਾ ਹਨਾ ਜੋ ਵੀ ਆ ਇੰਡੀਆ ਤੋਂ ਇੱਥੇ ਤੁਹਾਡੇ ਰਿਸ਼ਤੇਦਾਰ ਹੈਗੇ ਆ, ਪੂਰੀ ਕਲੀਅਰ ਕਰਕੇ ਆਵੋ ਹਨਾ, ਤੇ ਪੈਸੇ ਇੰਡੀਆ ਤੋਂ ਹੀ ਕਨਫਰਮ ਕਰਕੇ ਆਵੋ। ਪਰ ਇੱਥੇ ਕੁੜੀਆਂ ਦਾ ਬਹੁਤ ਔਖਾ ਹੈ। ਅਸੀਂ ਆਪਣੇ ਆਪ ਨੂੰ ਬਹੁਤ ਮੈਨੇਜ ਕੀਤਾ।
Good message, very good message.
ਕੁੜੀਆਂ ਇੱਥੇ safe ਬਹੁਤ ਘੱਟ ਆ। Thank you.
Brava bravissima. ਚਲੋ okay, ciao, arrivederci.
Okay, bye bye, ਫਿਰ ਮਿਲਦੇ ਆ ਅਗਲੇ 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 ਤਿਉਹਾਰ ਤੇ। ਓਕੇ ਦੀਦੀ, bye.
Next vlog ਚ ਬਾਏ। ਓਕੇ ਜੀ,
ਓਕੇ, ਬਾਏ ਬਾਏ, ਅਰਵਦੇਚੀ, ਚਾਓ।
ਹੁਣ ਆਪਾਂ ਪਹੁੰਚ ਗਏ ਹਾਂ ਜਦਾਕੋ ਮਾਰਕੀਟ। ਜੈਸਮੀਨ, ਇਹ ਨਾ ਇੱਕ ਤਾਂ ਦੁਪੱਟਾ ਹੀ ਅੱਜ ਉੱਡੀ ਜਾਂਦਾ ਹੈ, ਹਵਾ ਵਾਲੀ ਚੱਲਦੀ ਆ।
ਜ਼ੋਡੀਆਕੋ।
ਇਹਦਾ ਮੇਰੀ ਬੇਟੀ ਦੇ ਕਹਿਣ ਦਾ ਤਰੀਕਾ ਹੋਰ ਆ, ਕਿਉਂਕਿ ਇਟਾਲੀਅਨ ਦੇ ਵਿੱਚ ਜਿਹੜੀ ABC ਆ ਨਾ, ਇੱਦਾਂ ਆ ਬੀ ਸੀ ਆ, ਇਹ ਉਸ ਅਕੋਰਡਿੰਗ ਬੋਲਦੀ ਆ, ਮੈਂ ਇੰਗਲਿਸ਼ ਦੇ ਅਕੋਰਡਿੰਗ ਬੋਲ ਦਿੰਦੀ ਆ।
ਨਹੀਂ, ਤੁਸੀਂ ਪੰਜਾਬੀ ਦੇ ਹਿਸਾਬ ਨਾਲ ਹੀ ਬੋਲਦੇ, ਇੰਗਲਿਸ਼ ਵਿੱਚ ਜ਼ੋਡੀਐਕੋ ਕਹਿੰਦੇ ਆ।
ਅੱਛਾ ਠੀਕ ਆ, ਬੋਲਣ 'ਚ ਥੋੜ੍ਹਾ ਜਿਹਾ ਹੋ ਜਾਂਦਾ ਏ। ਇੱਥੇ ਵੀ ਕਾਫੀ ਫੈਰਤਾ ਲੱਗੀ ਹੁੰਦੀ ਆ ਕੱਪੜਿਆਂ 'ਤੇ। ਪਹਿਲਾਂ ਵੀ ਜਦੋਂ ਵੀ ਅਸੀਂ ਨਗਰ ਕੀਰਤਨ 'ਤੇ ਆਈਦਾ, ਸ਼ੋਪਿੰਗ ਕਰਕੇ ਜਾਈਦੀ ਆ ਥੋੜ੍ਹੀ ਬਹੁਤੀ, ਦੇਖਦੇ ਹਾਂ ਜੇ ਕੋਈ ਵਧੀਆ ਕੱਪੜੇ ਮਿਲ ਗਏ ਆਪਾਂ ਨੂੰ। ਤੇ ਹੁਣ ਬਹੁਤ ਸਾਰੇ ਲੋਕ ਜਿਹੜੇ ਨਗਰ ਕੀਰਤਨ 'ਤੇ ਆਏ ਆ ਤੇ ਸਾਰਿਆਂ ਨੇ ਇੱਥੇ ਸ਼ੋਪਿੰਗ ਕਰਨੀ ਆ। ਹਮੇਸ਼ਾ ਹੀ ਸਾਰੇ ਆ ਕੇ ਸ਼ੋਪਿੰਗ ਕਰਦੇ ਆ। ਚਿਦਿਆਕੋ, ਇਹਦੇ ਵਿੱਚ ਕਾਫੀ ਮਾਰਕੀਟਾਂ ਆ। ਇੱਥੇ ਨਵੀਂ ਆ ਡੈਕੋਰੇਸ਼ਨ ਕੀਤੀ, ਪਹਿਲਾਂ ਤਾਂ ਹੈ ਨਹੀਂ ਸੀਗੀ। ਆ ਵੀ ਬੱਚਿਆਂ ਦੇ ਖੇਡਣ ਵਾਸਤੇ ਵੀ। ਪਾਪਾ ਲੈ ਕੇ ਨਹੀਂ ਆਏ ਜੁਵੀ ਨੂੰ ਇੱਥੇ, ਵਧੀਆ ਉਹਨੇ ਖੇਡ ਲੈਣਾ ਸੀ। ਵੈਲਵਟ ਦੇ ਪਜਾਮੇ ਆ 10 ਯੂਰੋ ਦੇ। ਇਹ ਸਾਰੇ ਬੱਚਿਆਂ ਵਾਲੇ ਕੱਪੜੇ ਆ। ਉੱਥੇ ਸਾਰੀਆਂ ਕੋਟੀਆਂ ਆ 9 ਯੂਰੋ ਦਾ। ਅੱਜ ਤੱਕ ਕਾਸੇ ਤੇ ਨਹੀਂ ਫੈਰਤਾ ਹੈਗੀ, ਸਾਰੇ ਕੋਸਟਲੀ ਆ। ਇਹਨਾਂ ਦੇ ਹੈਗੀ ਆ। ਪੈਂਟ ਆ, ਪੈਂਟ ਤਾਂ ਹੁਣ ਕਿੰਨੀਆਂ ਹੋ ਗਈਆਂ। ਆ ਪੂਰਾ ਸੈੱਟ ਆ ਬਲੈਕ ਕਲਰ ਦਾ, 10 ਯੂਰੋ ਦਾ। ਜੁਵੀ ਲਈ ਦੇਖਦੇ ਆਪਾਂ ਪੈਂਤਾਲੋਨੀ, ਪੈਂਟ ਨੂੰ ਕਹਿੰਦੇ ਇੱਥੇ ਪੈਂਤਾਲੋਨੀ। 16 ਯੂਰੋ ਦੀ ਆ ਪੈਂਟ, 17 ਦੀ, 1700 ਦੀ ਬਣ ਗਈ ਹੈ ਨਾ। 10 ਦੇ ਹਜ਼ਾਰ, 1700 ਦੀ ਪੈਂਟ ਹੀ ਆ ਇਕੱਲੀ ਆ। ਵਿੱਚ ਵੀ ਫਿਸ਼ ਬਣੀ ਆ। ਇੱਕ ਇੱਕ ਯੂਰੋ ਦੀਆਂ ਸਾਰੀਆਂ ਚੀਜ਼ਾਂ ਇੱਥੇ ਲੱਗੀਆਂ। ਉਹ ਕੀ 55 ਸੈਂਟ ਦਾ।
ਪ੍ਰਾਈਜ਼ ਨਹੀਂ ਲਿਖੇ।
ਕਈਆਂ ਦੇ ਲਿਖੇ, ਕਈਆਂ ਦੇ ਲਿਖੇ ਨਹੀਂ। ਇੱਕ ਪੀਸ ਹੋਊਗਾ। ਉਹ ਤੁਸੀਂ ਕਿੱਧਰ ਚਲੇ ਗਏ ਸੀ ਜੁਬੀ?
ਗਰਾਟੀ ਸ਼ਰਾ।
ਤੁਸੀਂ ਕਿੱਥੇ ਚਲੇ ਗਏ? ਮੈਂ ਲੱਭਦੀ ਰਹੀ ਆ। ਜ਼ਿਆਦਾਤਰ ਸਾਰਾ ਡੈਕੋਰੇਸ਼ਨ ਵਾਲਾ ਸਮਾਨ ਆ। ਸੰਤਰੇ ਸੁਕਾਏ ਹੋਏ ਆ। ਇਹ ਵਾਲੀ ਚੈਨ ਵਾਲੀ ਦੁਕਾਨ 'ਚ ਜ਼ਿਆਦਾਤਰ ਡੈਕੋਰੇਸ਼ਨ ਦੀਆਂ ਚੀਜ਼ਾਂ ਹੁੰਦੀਆਂ, ਪਰ ਹੁੰਦੀਆਂ ਬਹੁਤ ਜ਼ਿਆਦਾ ਸੋਹਣੀਆਂ।
ਹਿਰਨ ਕਿੰਨੇ ਸੋਹਣੇ ਆ। ਜਿੰਨਾ ਵੀ ਸਾਰਾ ਡੈਕੋਰੇਸ਼ਨ ਵਾਲਾ ਸਮਾਨ ਹੈ। ਜਿਹੜੀ ਚੈਨਾ ਵਾਲੀ ਮਾਰਕੀਟ ਬਹੁਤ ਜ਼ਿਆਦਾ ਵੱਡੀ ਆ। ਇਹਦੇ ਫੀਤੇ ਵੀ ਕਲਰਫੁੱਲ ਵਾ ਤੇ ਆ ਵੀ ਸਾਰਾ ਕਲਰਫੁੱਲ ਆ। ਬੂਟ ਲੈ ਲਓ, ਬੂਟ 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 ਹੀ ਬੂਟ ਆ ਸਾਰੇ ਪਾਸੇ। ਇਟਾਲੀਅਨ ਚ ਕਹਿੰਦੇ ਸਕਾਰਪੇ। ਪਿਊਮਾ ਦੇ ਵੀ, ਪਿਊਮਾ ਵਾਲਿਆਂ ਤੇ ਵੀ ਲੱਗੀ ਫੇਰ ਤਾਂ 65 ਤੋਂ 45 ਤੇ ਆ। ਹਾਂ, ਆਹ ਸਹੀ ਹੈ ਸਰਦੀਆਂ ਵਾਲੀ ਚੱਪਲ, ਸਾਈਜ਼ ਹੀ ਛੋਟਾ ਹੋਣਾ। ਆਹ ਸ਼ਿਪ ਲਾਇਆ ਹੋਇਆ ਇੱਥੇ ਨਾ।
ਇੱਥੇ ਸਾਰੇ ਮੱਛੀਆਂ ਨੇ।
ਆਹ ਕਿੰਨੀ ਵਧੀਆ ਚੀਜ਼ ਏਦਾਂ, ਇਹਦੇ ਉੱਪਰ ਸ਼ੀਸ਼ਾ ਵੀ ਹੈ ਮੈਨੂੰ ਲੱਗਦਾ। ਤਾਂ ਆਪਣੀ ਪ੍ਰਾਈਸ ਲਿਖਿਆ ਤੇ 7.50, 750 ਦੀ ਇੰਡੀਆ ਦੇ। ਆਹ ਠੀਕ ਹੈ, ਇਹਦਾ 525 ਦੀ ਬਣਦੀ ਹੈ, 550 ਦੀ। ਮੇਰੇ ਫਾਊਂਡੇਸ਼ਨ ਫੇਸ ਤੇ ਸਹੀ ਨਹੀਂ ਰਹਿੰਦਾ। ਤੁਸੀਂ ਲਾਉਂਦੇ ਆ?
ਨਹੀਂ, ਮੈਂ ਲਾਈ।
ਲਿਪਸਟਿਕ। ਇੱਧਰ ਵੀ ਸਾਰੀਆਂ ਲਿਪਸਟਿਕ, ਇਹਨਾਂ ਦੇ ਪ੍ਰਾਈਸ ਲਿਖੇ ਆ। 19 ਐਰੋ ਦੀ ਆ, ਇੱਧਰ ਲਿਖੇ ਹੋਏ ਆ। ਆ 12 ਦੀ ਆ, ਆਹ 10 ਐਰੋ ਦੀ ਆ। ਆਹ ਹੈ 50% ਆਫ।
ਬਹੁਤ ਮਹਿੰਗੇ ਲੱਗਦੇ।
ਵੈਸੇ ਤਾਂ ਹੁਣ ਇੰਡੀਆ 'ਚ ਵੀ ਬਹੁਤ ਮਹਿੰਗੀਆਂ, ਪਤਾ ਤੁਹਾਨੂੰ ਲਿਪਸਟਿਕਾਂ ਜੇ ਕੰਪਨੀ ਦੀ ਲੈਣੀ ਹੋਵੇ। ਮੈਂ ਲੈ ਕੇ 1200-1200 ਤੋਂ ਉੱਪਰ ਦੀ ਮਿਲੀ ਆ। ਕੰਘੇ ਕਿੰਨੇ ਦੇ? 4-4 ਐਰੋ ਦੇ ਆ। ਹੁਣ ਤਾਂ ਅਸੀਂ ਤੈਮੂ ਤੋਂ ਮੰਗਵਾ ਲਏ ਹੁਣ ਕੰਘੇ। ਇਹਦੇ ਤੇ ਵੀ 50% ਆਫ ਆ, 20 ਐਰੋ ਤੋਂ 10 ਐਰੋ ਦੀ ਆ। ਆਹ ਏ 7.90 ਦੀ। ਪਰ ਇਹ ਅੱਛਾ ਰਗਾਲੋ ਆ। ਸਾਲਵੇ। ਕਿੱਦਾਂ ਦਿਖਾਉਂਦੇ ਆ ਇਹਦੇ ਵਿੱਚ? ਅੰਦਰ ਜਾ ਕੇ ਦੇਖਣਾ ਏ। ਆ ਲਾ ਦੇ ਹੁਣ। ਜੂ ਵੀ ਕਹਿੰਦਾ ਇਹ ਸਾਡੇ ਫਰੈਂਡ ਬਣ ਗਏ। ਜੈਸਮੀਨ, ਕੀ ਦਿਖਦਾ ਏ? ਅੱਛਾ, ਜਿਵੇਂ ਐਂ ਲੱਗਦਾ ਚਾਰੇ ਪਾਸੇ ਉਹੀ ਆ। ਗ੍ਰਾਤਿਸ ਆ, ਯਾਨੀ ਕਿ ਫ੍ਰੀ ਦੇ ਵਿੱਚ ਆ ਸਾਰਾ ਜਿਹੜਾ ਦਿਖਾਉਂਦੇ ਆ। ਗ੍ਰਾਤਿਸ ਆ, ਯਾਨੀ ਕਿ ਫ੍ਰੀ ਦੇ ਵਿੱਚ ਆ ਸਾਰਾ ਜਿਹੜਾ ਦਿਖਾਉਂਦੇ ਆ। ਇਹ ਇੱਕ ਬਣਿਆ ਹੋਇਆ ਸ਼ਿਪ। ਰਜਾਈ ਆ, 50% ਆਫ ਆ। ਪਹਿਲਾਂ ਸੀਗੀ 69 ਦੀ, ਹੁਣ 39 ਦੀ। ਹਲਕੀ ਜਿਹੀ ਰਜਾਈ। ਸਰਾਣੇ ਹੈਗੇ 49 ਐਰੋ ਦੇ, 29। ਬਹੁਤ ਮਹਿੰਗਾ ਸਮਾਨ ਹੈ ਇੱਥੇ। ਦਾ ਟੌਪ ਆ 29 ਐਰੋ ਦਾ।
Mamma, 3 euro ਦੇ ਦੋ।
Perché?
ਅਸੀਂ ਫੋਟੋ ਕਰਾਉਣੀ ਆ।
ਉਹ ਆ ਪਾਸਪੋਰਟ ਸਾਈਜ਼ ਫੋਟੋ ਕਰਨੀ ਹੋਵੇ।
4, 4, 3. Siamo sicuri, ma se si incastrano? No, guarda, non lo sapevo.
ਅੱਛਾ, 3 ਐਰੋ, 3 ਐਰੋ ਵਾਲੀ ਕਰਨੀ ਆ। ਠੀਕ ਆ।
Fatto?
ਅੱਛਾ, ਇੱਥੋਂ ਦੀ ਆਉਣਗੀਆਂ?
ਹੋਣੀਆਂ ਚਾਹੀਦੀਆਂ ਨੇ।
ਜੇ ਨਾ ਆਈਆਂ ਅਰੇ ਆ ਗਈ ਇੱਕ, ਚੱਕੋ।
ਇਹ ਕੀ ਹੋਣੀਆਂ?
ਦਿਖਾਈ। ਓਏ, ਕਿੱਦਾਂ ਦੀਆਂ ਆਈਆਂ ਇਹ। ਨਗਰ ਕੀਰਤਨ ਤੋਂ ਆ ਗਏ ਅਸੀਂ ਘਰੇ ਤੇ ਆ ਦੇਖੋ ਜੀ ਵੀ ਕਿੱਥੇ ਬਹਿ ਕੇ ਗੰਨਾ ਚੂਪਣ ਲੱਗਾ। ਮਿੱਠਾ ਹੈ। ਇਹਨੂੰ ਬਹੁਤ ਸ਼ੌਂਕ ਆ ਗੰਨੇ ਚੂਪਣ ਦਾ। ਨਾਲੇ ਇਹ ਨਾ Italy ਦਾ ਜੰਪਲ ਆ ਤੇ ਸਾਥੋਂ ਨਹੀਂ ਇੰਨੇ ਚੂਪੇ ਜਾਂਦੇ ਜਿੰਨੇ ਇਹ ਚੂਪਦਾ। ਇੰਨੇ ਗੰਨੇ ਲੈ ਕੇ ਆਇਆ ਇਹ। ਤੇ ਆਪਣੇ ਵੀ ਲਾਏ ਹੋਏ ਆ ਗੰਨੇ, ਤੇ ਜਦੋਂ ਆਪਾਂ ਵੀ ਨਗਰ ਕੀਰਤਨ ਤੇ ਸੇਵਾ ਕਰਾਂਗੇ ਗੰਨਿਆਂ ਦੀ। ਉੱਧਰ ਵੀ ਲਾਏ ਆ, ਇੱਧਰ ਵੀ ਲਾਏ ਆ, ਸਾਰੇ ਲਾਏ ਆਪਾਂ। ਤੇ ਇਹਨੂੰ ਬਹੁਤ ਵਧੀਆ ਲੱਗਦੇ ਗੰਨੇ ਚੂਪਣੇ। ਫਿਰ ਇਹਦੇ ਮਾਰਿਆਂ ਨੇ ਅਸੀਂ ਲਾਏ ਸੀ। ਜਦੋਂ ਵੀ ਫ੍ਰੀ ਹੁੰਦਾ ਫਿਰ ਬਹਿ ਕੇ ਗੰਨੇ ਚੂਪ ਲੈਂਦਾ। Come buono? Piace? Piace? ਖੰਘ ਹੋਈ ਪਈ, ਗੰਨਾ ਠੰਡਾ ਹੁੰਦਾ ਏ, ਹੋਰ ਖੰਘ ਹੋ ਜਾਣੀ ਤੈਨੂੰ। ਸਰਦੀਆਂ ਦੇ ਦਿਨਾਂ ਦਾ ਤੁਹਾਨੂੰ ਫਰਕ ਦਿਖਾਉਂਦੇ ਆ। ਤੇ ਸਰਦੀਆਂ ਦੇ ਵਿੱਚ ਹਜੇ ਯਾਨੀ ਕਿ 5:30, 5:15 ਹੋਏ ਆ ਤੇ ਇੰਨਾ ਹਨੇਰਾ ਹੋ ਗਿਆ। ਸਰਦੀਆਂ ਦੇ ਵਿੱਚ 4, 4:30 ਹੀ Italy ਦੇ ਵਿੱਚ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ। ਗਰਮੀਆਂ ਦੇ ਵਿੱਚ ਇੱਥੇ 8:30, 9 ਵਜੇ ਤੱਕ ਚਾਨਣ ਰਹਿੰਦਾ ਏ, ਪਰ ਸਰਦੀਆਂ ਦੇ ਵਿੱਚ ਬਹੁਤ ਪ੍ਰੋਬਲਮ ਆ, 4, 4:30 ਨੂੰ ਇੱਦਾਂ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ। ਜੂਵੀ ਵੀ ਆ ਕੇ ਲੱਗ ਗਿਆ ਜਹਾਜ਼ ਚਲਾਉਣ, ਕਿਉਂਕਿ ਇਹਨੂੰ ਥੋੜ੍ਹੀ ਠੰਡ ਲੱਗੀ ਹੋਈ ਆ, ਖੰਘ ਜ਼ੁਕਾਮ ਹੋਇਆ ਵਾ। ਥੋੜ੍ਹੇ ਜਿਹੇ ਗੰਨੇ ਵੀ ਚੂਪ ਲਿਆ ਅੱਜ। ਮੈਂ ਕਿਹਾ ਸੀ ਗੰਨੇ ਨਾ ਚੂਪ। ਫਿਰ ਇਹਨੂੰ ਆਪਾਂ ਹੁਣ ਦੇਣੀ ਆ ਭਾਫ, ਸਵੇਰੇ ਸਕੂਲ ਜਾਣਾ ਨਾ, ਫਿਰ ਫਰਕ ਪੈ ਜਾਊਗਾ। ਇਹਨੂੰ ਜ਼ਿਆਦਾਤਰ ਭਾਫ ਨਾਲ ਜ਼ਿਆਦਾ ਫਰਕ ਪੈਂਦਾ, ਦਵਾਈ ਨਾਲ ਨਹੀਂ ਓਨਾ ਫਰਕ ਪੈਂਦਾ। ਓਕੇ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਇਹ ਵੀਡੀਓ ਆਪਾਂ ਇੱਥੇ ਹੀ ਕਰਦੇ ਆ ਬੰਦ। ਜੇਕਰ ਸਾਡੀ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਿਹੜੇ ਉਹ ਮੈਨੂੰ ਭੈਣ ਮਿਲੇ ਸੀ ਨਾ, ਮੇਰੀਆਂ ਛੋਟੀਆਂ ਭੈਣਾਂ ਵਰਗੀ ਆ, ਫਰੈਂਡ ਵੀ ਆ, ਤੇ ਉਹ ਵੀ Italy ਦੇ ਵਿੱਚ ਬਹੁਤ ਹੈਲਪ ਕਰਦੀ ਆ ਕੁੜੀਆਂ ਦੀ। ਤੇ ਉਹਨੇ ਤੁਹਾਡੇ ਨਾਲ ਤਾਂ ਗੱਲ ਸ਼ੇਅਰ ਕੀਤੀ ਹੈ ਕਿਉਂਕਿ ਉਹ ਵੀ ਇਸ ਟਾਈਮ ਬਹੁਤ ਪ੍ਰੋਬਲਮ ਦਾ ਸਾਹਮਣਾ ਕਰ ਰਹੀ ਹੈ। 2 ਸਾਲ ਹੋ ਗਏ ਉਹਨੂੰ Italy 'ਚ ਆਈ ਨੂੰ, ਪੇਪਰ ਨਹੀਂ ਬਣੇ, ਸਜੋਰਨੋ ਨਹੀਂ ਆ ਰਹੀ ਉਹਦੀ, ਪੇਪਰ ਦੀ ਕੋਈ ਨਾ ਕੋਈ ਪ੍ਰੋਬਲਮ ਪਈ ਜਾਂਦੀ ਆ। ਕਨਵਰਸਿਓਨੇ ਦਾ ਦਬਾਂਦਾ ਵੀ ਉਹਦਾ ਦੋ ਵਾਰੀ ਨਿਕਲਿਆ ਆ। ਤੇ ਕਿਉਂਕਿ ਜਿਹੜੀਆਂ ਕੁੜੀਆਂ ਇੱਥੇ ਆਈਆਂ ਹੋਈਆਂ ਨਾ, ਉਹਨਾਂ ਨੇ ਇਹ ਚੀਜ਼ਾਂ ਨੂੰ ਕਹਿ ਸਕਦੇ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੁੰਦਾ। ਇਸ ਕਰਕੇ ਉਹਨੇ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਸ਼ੇਅਰ ਕੀਤੀ ਸੀ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਜੀ।